ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਅੱਜ ਬਣੀ ਲੋਧੀ ਸੁੰਦਰ ਚੱਕ ਦੇ ਵਿੱਚ ਜਿਹੜਾ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਦਫ਼ਤਰ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਦੱਸ ਦਈਏ ਕਿ 300 ਤੋਂ 400 ਜਿਹੜੇ ਯੂਥ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਹਨ। ਤੇ ਕਾਂਗਰਸ ਪਾਰਟੀ ਦੀ ਜੇ ਗੱਲ ਕਰੀਏ, ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਇਹਨਾਂ ਨੂੰ ਸਰੋਪੇ ਪਾ ਕੇ ਜਿਹੜਾ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਜਿਹੜਾ ਆ ਜੁਆਇਨਿੰਗ ਜਿਹੜੀ ਇਹਨਾਂ ਦੀ ਪਾਈ ਗਈ ਹੈ। ਉੱਥੇ ਹੀ ਗੱਲ ਕਰੀਏ ਤਾਂ ਇਹਨਾਂ ਨੂੰ ਕਈ ਅਹੁਦਿਆਂ ਤੇ ਗੱਲ ਕਰੀਏ ਤੇ ਇਹਨਾਂ ਨੂੰ ਸਰਟੀਫਿਕੇਟ ਜਿਹੜੇ ਉਹਨਾਂ ਵੱਲੋਂ ਸ਼ਾਮਲ ਕੀਤੇ ਗਏ ਹਨ। ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਜਿਹੜੀ ਹੈ ਇਹਨਾਂ ਨੌਜਵਾਨਾਂ ਦਾ ਕਾਫੀ ਵੱਡਾ ਹੁਲਾਰਾ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ 2027 ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਚੋਣਾਂ ਸਨ, ਉੱਥੇ ਇਹਨਾਂ ਨੌਜਵਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈਗਾ ਵੀ ਇਸ ਤੋਂ ਵੀ ਵੱਧ ਜੇ ਗੱਲ ਕਰੀਏ ਤਾਂ ਕਾਫੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਤੇ ਵੱਡੇ ਪੱਧਰ ਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਸਨ, ਉਹਨਾਂ ਨੂੰ ਜਿਹੜੀ ਜਿੱਤ ਪ੍ਰਾਪਤ ਹੋਵੇਗੀ। ਗੱਲਬਾਤ ਸੁਣਾਉਂਦੇ ਹਾਂ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਹੋਈ ਹੈ ਤੇ ਉੱਥੇ ਹੀ ਜਿਹੜੇ ਨੌਜਵਾਨ ਜਿਹੜੇ ਇਸ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਹੈਗਾ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਇਹਨਾਂ ਦਾ ਮੈਂ ਧੰਨਵਾਦ ਕਰਨਾ। ਮੈਨੂੰ ਨਹੀਂ ਸੀ ਪਤਾ ਵੀ ਇਹ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਤੇ ਜੇ ਮੈਨੂੰ ਇਲਮ ਹੁੰਦਾ ਵੀ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਮੈਂ ਕੋਈ ਪੈਲਸ ਕਰ ਲੈਂਦਾ ਜਾਂ ਸਕੂਲ ਕਰ ਲੈਂਦਾ। ਫਿਰ ਵੀ ਚਲੋ, ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਤੇ ਜਾਂਦਾ। ਜਿਹੜੇ ਪਰਿਵਾਰ ਤਰੱਕੀ ਤੇ ਜਾਂਦਾ, ਸਮਝ ਲਓ ਵੀ ਆਪਣਾ ਸੂਬਾ ਵੀ ਤਰੱਕੀ ਤੇ ਜਾਂਦਾ, ਸੂਬਾ ਤਰੱਕੀ ਤੇ ਜਾਂਦਾ ਤੇ ਦੇਸ਼ ਤਰੱਕੀ ਤੇ ਜਾਂਦਾ। ਔਰ ਜਿੰਨੇ ਵੀ ਮੇਰੇ ਸਾਥੀ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹਦੇ ਤੋਂ ਬਾਅਦ ਇੱਕ ਵੱਡੇ ਲੈਵਲ ਦੇ ਉੱਤੇ ਇੱਕ ਕੋਈ ਸਕੂਲ ਖੁੱਲ੍ਹਾ ਵੱਡਾ ਦੇਖ ਕੇ ਉੱਥੇ ਦਸੰਬਰ ਮਹੀਨੇ ਰੈਲੀ ਟਾਈਪ ਕੀਤਾ ਜਾਏਗਾ। ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਹੈ, ਉਹ ਵੀ ਇਨਵੋਲਵ ਹੋਏਗਾ, ਆਏਗਾ। ਇਹ ਜਿੰਨੇ ਵੀ ਮੇਰੇ ਬੱਚੇ ਯੂਥ ਵਾਲੇ ਆਏ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਇਹਨਾਂ ਬੱਚਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿੰਨੇ ਬੱਚੇ ਆਏ ਨੇ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੰਦਰ ਜਾਓ, ਗੁਰਦੁਆਰੇ ਜਾਓ, ਪਰ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਨਾ ਛੱਡਿਓ। ਰੱਬ ਵੀ ਉਸ ਵੇਲੇ ਖੁਸ਼ ਹੁੰਦਾ ਜਦੋਂ ਸਾਡੀ ਮਾਂ ਖੁਸ਼ ਹੈ, ਸਾਡਾ ਬਾਪੂ ਖੁਸ਼ ਹੈ, ਤੇ ਫਿਰ ਸਭ ਕੁਝ ਖੁਸ਼ ਹੈ। ਮੈਂ ਫਿਰ ਆਪਣੇ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਇਹ ਕਿਹੜੀ ਕਿਹੜੀ ਪਾਰਟੀ ਤੋਂ ਅਲਵਿਦਾ ਕਹਿ ਕੇ ਤੁਹਾਡੇ ਨਾਲ ਜੁੜੇ ਆ? ਕਾਫੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਨੇ ਤੁਹਾਡੇ ਪਾਰਟੀ ਦਾ ਪੱਲਾ ਫੜਿਆ ਜੀ।
ਦੇਖੋ, ਇਹ ਸਾਰੇ ਮੁੰਡੇ ਨਵੇਂ ਤਿਆਰ ਹੋਏ ਨੇ। ਇਹ ਵੋਟ ਵੀ ਇਹਨਾਂ ਦਾ ਪਹਿਲਾ ਪੈਣਾ ਹੈ ਤੇ ਉਹਨਾਂ ਨੂੰ ਮੈਂ ਚੰਗਾ ਲੱਗਾ, ਕੋਈ ਇੱਧਰ ਨੂੰ ਮੁੜ ਗਿਆ। ਬੱਚਿਆਂ ਦਾ ਕੀ ਹੁੰਦਾ? ਬੱਚਿਆਂ ਨੂੰ ਜਿੱਧਰ ਚੁਆਇਸ ਹੋ, ਉਸ ਪਾਸੋਂ ਚੱਲ ਜਾਂਦੇ ਆ। ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸੁਭਾਅ, ਮੇਰੇ ਕੰਮਕਾਜ ਇਹ ਠੀਕ ਲੱਗਿਆ ਤੇ ਇੱਧਰ ਆ ਗਿਆ। ਮੈਂ ਇਹਨਾਂ ਦਾ welcome ਕਰਦਾ, ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਸਮਿਤੀ ਦੇ ਚੁਣਾਵ ਜਿਹੜੇ ਨੇ ਉਹ ਵੀ ਸਿਰ ਤੇ ਨੇ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਦੇਖੋ, ਇਹ ਤੇ ਵਿਸ਼ਵਾਸ ਦੀ ਗੱਲ ਹੈ। ਵੈਸੇ ਨੌਜਵਾਨ ਜਿਹੜੇ ਬੱਚੇ ਆ ਨਾ ਜੀ, ਉਹ ਜਿੱਧਰ ਚੱਲ ਪੈਂਦੇ ਆ, ਉੱਧਰ ਹੀ ਚੱਲ ਪੈਂਦੇ ਆ। ਖਾਸ ਤੌਰ ਤੇ ਮੁੰਡਾ ਰਾਜੂ ਮੇਰੇ ਹਲਕੇ ਤੋਂ, ਜਸਵਾਂ ਤੋਂ, ਇਹ ਸਾਰਾ ਹੀ ਸ਼੍ਰੇਅ ਸੱਟਾ ਇਹਨਾਂ ਨੂੰ ਜਾਂਦਾ, ਇਹਨਾਂ ਬੱਚੇ ਇਕੱਠੇ ਕੀਤੇ ਆ। ਔਰ ਮੇਰਾ ਬੇਟਾ ਗੌਰਵ ਹੈ, ਸੁਮਿਤ ਹੈ, ਇਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ। ਇਹਨਾਂ ਨੂੰ ਕਿਹਾ, ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਾਨ ਬੱਚੇ ਯੂਥ ਵਾਲੇ ਜਿਹੜੇ ਆ ਉਹ ਇਕੱਠੇ ਕਰੋ, ਤੇ ਉਹ ਆਪਣੀ ਡਿਊਟੀ ਦੇ ਰਹੇ ਆ।
Thank you sir. ਨਾਲ ਜੁੜੇ ਨੇ, ਨੌਜਵਾਨ ਜੁੜੇ ਨੇ, ਕੀ ਕਹਿਣਾ ਚਾਹੋਗੇ ਇਸ ਪਲ ਦੇ ਉੱਤੇ?
ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾ ਆਏ ਦੇ ਆ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ। ਔਰ 2027 ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਯੂਥ ਆ, ਠੀਕ ਹੈ, ਇਹ ਸਾਰੀ ਮੰਤਰੀ ਦੇ ਰੂਪ 'ਚ ਦੇਖਣਾ ਚਾਹੁੰਦੀ ਹੈ ਐਮਐਲਏ ਸਾਹਿਬ ਨੂੰ। ਆਪਾਂ ਸਾਰੇ ਨਾਲ ਖੜੇ ਹਾਂ। ਔਰ
ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਯੂਥ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ?
ਅੱਜ ਤੁਹਾਡੇ ਸਾਹਮਣੇ 300-400, 350 ਮੁੰਡਾ ਸੀਗਾ, ਠੀਕ ਹੈ। ਅਗਲੀ ਰੈਲੀ ਦਸੰਬਰ ਮਹੀਨੇ ਸਰ ਕਹਿ ਰਹੇ ਨੇ, ਠੀਕ ਹੈ, ਉਹਦੇ ਵਿੱਚ ਘੱਟ ਤੋਂ ਘੱਟ 3-4 ਹਜ਼ਾਰ ਮੁੰਡੇ ਦੀ, ਜਿੰਨੇ ਵੀ ਨਵੀਂ ਯੂਥ ਹੈਗੀ ਆ, ਸਾਰੀ ਨਾਲ ਨਾਲ ਐਮਐਲਏ ਸਾਹਿਬ ਦੇ।